ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਤੋਂ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਐਨਕਾਊਂਟਰ ਹੁੰਦਾ ਹੈ, ਜਿਸ ਤੋਂ ਬਾਅਦ ਬਦਮਾਸ਼ ਜਿਹੜਾ ਹੁੰਦਾ ਹੈ ਉਹ ਘਾਇਲ ਹੋ ਜਾਂਦਾ ਹੈ। ਜੀ ਹਾਂ, ਜਵਾਬੀ ਕਾਰਵਾਈ ਦੇ ਵਿੱਚ ਉਹ ਘਾਇਲ ਹੁੰਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਅ, ਭਰਤੀ ਕਰਵਾਇਆ ਜਾਂਦਾ ਹੈ। ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਇਹ ਪੁਲਿਸ ਸਾਹਮਣੇ ਆ ਰਹੀ ਹੈ। ਪੁਲਿਸ ਨੇ ਐਨਕਾਊਂਟਰ ਕੀਤਾ ਡਬਲ ਮਰਡਰ ਤੇ ਦੋ ਹੋਰ ਕੇਸਾਂ ਦੇ ਵਿੱਚ ਮਨਪ੍ਰੀਤ ਮੰਨੂ ਕ੍ਰਾਸ ਫਾਇਰਿੰਗ ਦੇ ਵਿੱਚ ਘਾਇਲ ਹੋਇਆ। ਜੀ ਹਾਂ, ਜ਼ਖਮੀ ਹੋਇਆ। ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇਹ ਐਨਕਾਊਂਟਰ ਹੋਇਆ, ਜਿਸ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਤੇ ਗੈਂਗਸਟਰ ਆਸ਼ੀਸ਼ ਚੋਪੜਾ ਦੇ ਗੁਰਗੇ ਜਿਹੜੇ ਨੇ ਮਨਪ੍ਰੀਤ ਮੰਨੂ ਦਾ ਐਨਕਾਊਂਟਰ ਕੀਤਾ, ਜਿਸ ਦੇ ਵਿੱਚ ਮਨਪ੍ਰੀਤ ਮੰਨੂ ਫਿਰੋਜ਼ਪੁਰ ਪੁਲਿਸ ਤੋਂ ਨੂੰ ਜਿਹੜਾ ਤਿੰਨ ਹੱਤਿਆ ਦੇ ਮਾਮਲੇ ਦੇ ਵਿੱਚ ਵਾਂਟਡ ਸੀ। ਉੱਥੇ ਹੀ ਮਨਪ੍ਰੀਤ ਮੰਨੂ ਨੇ ਕੁਝ ਦਿਨ ਪਹਿਲਾਂ ਫਿਰੋਜ਼ਪੁਰ ਸ਼ਹਿਰ ਦੇ ਮੈਗਜ਼ਾਨੀ ਗੇਟ ਦੇ ਵਿੱਚ ਦੋ ਲੋਕਾਂ ਦੀ ਹੱਤਿਆ ਕੀਤੀ, ਕਤਲ ਕੀਤਾ। ਉਸ ਤੋਂ ਪਹਿਲਾਂ ਫਿਰੋਜ਼ਪੁਰ ਦੇ ਪਿੰਡ ਦੁਲਚੀ ਦੇ ਵਿੱਚ ਵੀ ਇੱਕ ਵਿਅਕਤੀ ਦੀ ਹੱਤਿਆ ਕੀਤੀ, ਉੱਥੇ ਉਹਦੀ ਫਰਾਰ ਹੋ ਜਾਂਦਾ। ਉੱਥੇ ਹੀ ਅੱਜ ਫਿਰ ਪੁਲਿਸ ਨੇ ਜਦੋਂ ਨਾਕਾਬੰਦੀ ਕੀਤੀ ਤਾਂ ਮਨਪ੍ਰੀਤ ਮੰਨੂ ਮੋਟਰਸਾਈਕਲ ਦੇ ਉੱਤੇ ਸਵਾਰ ਸੀ। ਜਦੋਂ ਇਸ ਦੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਇਸ ਨੂੰ ਤਾਂ ਉੱਥੋਂ ਦੀ ਉਹ ਭੱਜਣ ਲੱਗਦਾ, ਜਿਸ ਤੋਂ ਬਾਅਦ ਪੁਲਿਸ ਇਸ ਦੇ ਪਿੱਛੇ ਲੱਗਦੀ ਹੈ। ਫਿਰ ਪੁਲਿਸ ਜਿਹੜੀ ਹੈ ਉਸ ਦੇ ਉੱਪਰ ਵੀ ਫਾਇਰ ਹੁੰਦਾ ਹੈ, ਨਾਲ ਹੀ ਇੱਕ ਕ੍ਰਾਸ ਫਾਇਰਿੰਗ ਦੇ ਵਿੱਚ ਇੱਕ ਘਾਇਲ ਹੋ ਜਾਂਦਾ ਹੈ, ਜ਼ਖਮੀ ਹੋ ਜਾਂਦਾ ਹੈ। ਗੱਡੀ ਦੇ ਉੱਤੇ ਵੀ ਇਹ ਫਾਇਰ ਲੱਗਦੇ ਨੇ, ਕਈ ਰਾਉਂਡ ਫਾਇਰ ਕੀਤੇ ਜਾਂਦੇ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤੇ ਮਨਪ੍ਰੀਤ ਮੰਨੂ ਜ਼ਖਮੀ ਹੋ ਗਿਆ। ਤਾਂ ਹੁਣ ਇਸ ਦੇ ਵਿੱਚ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਦਾ ਕੀ ਕੁਝ ਬਿਆਨ ਸਾਹਮਣੇ ਆਇਆ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਸਾਡੇ D S P city, S H O city ਤੇ ਸਾਡੇ ਸੀਆਈਏ ਇੰਚਾਰਜ ਆ ਜਿਹੜਾ ਕਿਲ੍ਹਾ ਚੌਂਕ ਤੇ ਆਨ ਡਿਊਟੀ ਤੇ ਇੱਥੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਇੱਥੋਂ ਇਹ ਬੰਦਾ, ਸ਼ੱਕੀ ਬੰਦਾ ਜਦੋਂ ਲੰਘਣ ਲੱਗਿਆ ਤੇ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਉਹਨੇ ਇਹਨਾਂ ਦੇ ਮਤਲਬ ਵਿੱਚ ਮਾਰਦੇ ਹੋਏ ਇੱਕ ਤਰੀਕੇ ਦੇ ਨਾਲ ਭਜਾ ਕੇ ਲੈ ਗਿਆ ਮੋਟਰਸਾਈਕਲ। ਤੇ ਇੱਧਰ ਇਹਨਾਂ ਨੇ ਪਿੱਛਾ ਕੀਤਾ ਗੱਡੀਆਂ ਦਾ। ਇਸ ਜਗ੍ਹਾ ਤੇ ਆ ਕੇ ਇਹਦਾ ਮੋਟਰਸਾਈਕਲ ਇਹਨਾਂ ਤੋਂ ਮੂਹਰੇ ਭਜਾਉਣ ਦੀ ਕੋਸ਼ਿਸ਼ 'ਚ ਸਲਿੱਪ ਕਰਕੇ ਡਿੱਗ ਪਿਆ ਤੇ ਉਹਨੇ ਉਤਰਦੇ ਸਾਰ ਹੀ ਗੱਡੀ ਵੱਲ ਨੂੰ, ਜਿਹੜੇ ਪੁਲਿਸ ਦੀਆਂ ਵਹੀਕਲਸ ਹੈ, ਇਹਨਾਂ ਵੱਲ ਫਾਇਰਿੰਗ ਕਰਨੀ ਸ਼ੁਰੂ ਕਰਤੀ। ਤੇ ਕਰੀਬ ਕਿੰਨੇ ਫਾਇਰ ਉਹਨੇ ਕੀਤੇ? ਪੰਜ ਫਾਇਰ, ਪੰਜ ਜੋ ਕਿ ਚਾਰ ਚਾਰ ਉਹਨੇ ਫਾਇਰ ਕੀਤੇ ਤੇ ਜੋ ਇੱਕ ਫਾਇਰ ਸਾਡੀ ਗੱਡੀ ਤੇ ਵੀ ਲੱਗਿਆ ਸਾਡੇ, ਤੇ ਉਹ ਫਾਇਰ ਉਸ ਤੋਂ ਬਾਅਦ ਦੇਖਿਆ ਜਿਹੜਾ ਚੈੱਕ ਕੀਤਾ ਵੈਪਨ ਇਹਦੇ ਵਿੱਚ ਰਾਉਂਡ ਫਸੇ ਹੋਏ ਆ ਤੇ ਇੱਕ ਵੈਪਨ ਉਹਦੇ ਕੋਲ ਉਸ ਕੋਲ ਇੱਕ ਕੈਰੀ ਬੈਗ ਜਿਹਾ ਸੀ ਨਾਲ, ਉਹਦੇ ਚੋਂ ਵੀ ਇੱਕ ਵੈਪਨ ਹੋਰ ਮਿਲਿਆ। ਦੋ ਵੈਪਨ, ਦੋ ਪਿਸਟਲਸ ਮਿਲੇ ਆ, ਤੋਂ ਬਰਾਮਦ ਹੋਏ ਆ ਤੇ ਉਹ ਜਦੋਂ ਜਵਾਬੀ ਫਾਇਰ ਦੇ ਵਿੱਚ ਉਹ ਇੰਜਰ ਹੋ ਗਿਆ।
ਕੀ ਨਾਮ ਹੈ ਜੀ ਉਹਦਾ?
ਹੈ ਕੀ ਨਾਂ ਹੈ ਦਾ ਔਰ ਕਿਹੜੇ ਗੈਂਗ ਤੋਂ ਸੰਬੰਧ ਰੱਖਦਾ?
ਇਹ ਜਿਹੜਾ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹ ਮਨਪ੍ਰੀਤ ਮੰਨੂ ਆ, ਸਨ ਆਫ ਕਾਲੂ ਅ, ਕਾਲੂ ਸਿੰਘ, ਤੇ ਅ, ਇਹ ਹੈਗਾ ਨਿਹਾਲੇ ਕਿਲਚੇ ਦਾ ਹੈ। ਤੇ ਇਹ ਜਿਹੜੇ ਪਿੱਛੇ ਆਪਣੇ ਮਰਡਰ ਹੋਏ ਆ, ਜਿਹੜੇ ਇੱਕ ਸੌ ਬੱਤੀ ਨੰਬਰ ਤੇ ਇੱਕ ਸੌ ਤੇਤੀ ਨੰਬਰ, ਜਿਹੜੇ ਸਿਟੀ ਫਿਰੋਜ਼ਪੁਰ ਚ ਮਰਡਰ ਸੀ, ਉਹਨਾਂ ਦਾ ਇਹ ਮੇਨ ਅਕਿਊਜ਼ਡ ਹੈ।
ਜਿਹੜਾ ਮੇਕ ਸਿੰਘ ਮੇਕ ਸਿੰਘ ਗੇਟ।
ਤੇ ਉਹਦੇ ਵਿੱਚ ਇੱਕ ਇਹਨੇ ਪਹਿਲਾਂ ਵੀ ਇੱਕ ਐਫ ਆਈ ਆਰ ਨੰਬਰ ਤੀਹ ਸਦਰ ਥਾਣੇ 'ਚ ਜਿਹੜਾ ਯੂਥਮ ਨਾਂ ਦਾ ਮੁੰਡਾ, ਉਹਦਾ ਉਹਨੂੰ ਕਤਲ ਕੀਤਾ ਸੀ, ਉਹਦੇ ਵਿੱਚ ਵੀ ਇਹ ਵਾਂਟਡ ਹੈ। ਤਿੰਨ ਮੁਕੱਦਮੇ ਮੁਕੱਦਮਿਆਂ 'ਚ ਮਰਡਰ ਦੇ ਕੇਸਿਸ 'ਚ ਵਾਂਟਡ ਹੈ।
ਸਰ, ਇਹ ਕਿਹੜੇ ਗੈਂਗ ਨਾਲ
ਸਰ,
ਸਰ, ਇਹਦੀ
ਸੰਬੰਧ ਰੱਖਦਾ ਜੀ?
ਕੀ ਲੱਗਦਾ ਕਿ ਅੱਜ ਵੀ ਵਾਰਦਾਤ
ਕਿਹੜੇ
ਕਿਹਦੇ ਨਾਲ ਵੱਜੀ?
ਅੰਜਾਮ ਦੇਣ ਜਾ ਰਿਹਾ ਸੀ ਕਿਸੇ ਜਾਂ ਕੋਈ?
ਗੈਂਗ ਨਾਲ ਸੰਬੰਧ?
ਹੋ ਸਕਦਾ ਜੀ ਇਹ ਜਿਹੜਾ, ਕਿਉਂਕਿ ਇਹ ਪ੍ਰੋਪਰ ਇਹਦੇ ਕੋਲ ਦੋ ਵੈਪਨ ਸੀਗੇ, ਦੋਨੇ ਲੋਡਡ ਸੀ, ਤੇ ਇਹਨੇ ਸਿੱਧਾ ਪੁਲਿਸ ਤੇ ਫਾਇਰ ਕੀਤਾ ਤੇ ਉਹ ਇਹ ਤਾਂ ਮਤਲਬ ਫੋਰਚੂਨੇਟਲੀ ਇਹਨਾਂ ਨੇ ਨਾਕਾਬੰਦੀ ਦੌਰਾਨ ਪੂਰੇ ਸਾਡੀ ਟੀਮ ਜਿਹੜੀ ਪੂਰੇ ਮੁਸਤੈਦ ਸੀ ਤੇ ਇਹਨਾਂ ਨੇ ਇਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ।
ਸਰ, ਜਵਾਬੀ ਫਾਇਰ ਚ ਉਹਦੇ ਕਿੱਥੇ ਲੱਗੀ ਗੋਲੀ?
ਉਹਦੇ ਜਵਾਬੀ ਫਾਇਰ ਚੋਂ ਜ਼ਖਮੀ ਹੈ ਜੀ, ਬਾਕੀ ਉਹਦੇ ਵਿੱਚ ਹਸਪੀਟਲ ਜਾ
ਪੁਲਿਸ
ਸਰ, ਕੀ ਲੱਗਦਾ ਇਕੱਲਾ
ਕੇ
ਪੁਲਿਸ ਪੁਲਿਸ
ਸੀ ਜਾਂ ਇਹਦੀ ਟੀਮ ਵੀ ਹੋ ਸਕਦੀ ਹੈ ਸਰ ਪਿੱਛੇ ਕੀ?
ਕਾਫੀ ਪਿੱਛੇ ਅਸੀਂ ਹਜੇ ਤਾਂ ਇੱਥੇ ਹੀ ਕੀਤਾ, ਬਾਕੀ ਸਾਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਹੈਗੀ ਹੈ ਜੀ, ਤੇ ਬਾਕੀ ਜੇ ਕੋਈ ਹੋਏ
ਕਿਸੇ ਗੈਂਗ ਨਾਲ ਸੰਬੰਧਿਤ ਸੀਗਾ?
ਸਰ, ਇਹ ਕਿਹੜੇ ਗੈਂਗ ਨਾਲ ਸੰਬੰਧ ਰੱਖਦਾ ਜੀ?
ਇਹ ਜਿਹੜੇ ਹੈਗਾ ਜੀ ਜਿਹੜਾ ਆਪਣਾ ਆਸ਼ੀਸ਼ ਚੋਪੜਾ, ਉਹਦੇ ਗੈਂਗ ਨੰਬਰ ਹੈ।
ਸਰ, ਇਹ ਝਾੜੀਆਂ 'ਚ ਕਿਉਂ ਲੁਕਿਆ ਕੇ ਭੱਜਣ ਦੀ ਕੋਸ਼ਿਸ਼?
ਲੁਕਿਆ ਨਹੀਂ ਸੀ, ਇਹ ਤਾਂ ਮੋਟਰਸਾਈਕਲ ਤੇ ਪੂਰੇ ਭਜਾ ਰਿਹਾ ਸੀ ਤੇ ਇਸ ਨੂੰ ਇਹਨੂੰ ਫੋਲੋ ਕੀਤਾ ਤੇ ਇਧਰਲੇ ਪਾਸੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਸਕਿੱਡ ਮਾਰ ਮਾਰ ਕੇ ਉਹਦਾ ਮਤਲਬ ਸਕਿੱਡ ਦੇ ਨਾਲ ਬਾਰਿਸ਼ ਕਰਕੇ ਜਿਹੜਾ ਮੋਟਰਸਾਈਕਲ ਤਿਲਕ ਕੇ ਡਿੱਗ ਪਿਆ
ਬਾਅਦ ਬਚਾਅ ਕਰਨ ਲਈ।
ਸਰ,
ਤੇ ਜਿਹੜਾ ਇਸਨੇ ਡਿੱਗਦੇ ਸਾਰ ਹੀ ਪੁਲਿਸ ਤੇ ਫਾਇਰਿੰਗ ਕੀਤੀ।
ਪੁਲਿਸ ਨੇ ਕਿੰਨੇ ਫਾਇਰ ਕੀਤੇ ਸਰ? ਉਹਨੇ ਕਿੰਨੇ ਫਾਇਰ ਕੀਤੇ?
ਪੁਲਿਸ ਨੇ ਉਹਨੇ ਪੁਲਿਸ ਨੇ ਚਾਰ ਫਾਇਰ ਕੀਤੇ।